ਇੱਥੇ ਸਜ਼ਾ ਦਿੱਤੀ ਜਾਏਗੀ ਕੈਨੇਡਾ ਦੇ ਵਿੱਚ। ਨਿੱਜਰ ਦੇ ਬੋਲ ਯਾਦ ਕਰੋ ਕਿ ਪੰਜਾਬ ਆਜ਼ਾਦ ਹੋਣਾ ਚਾਹੀਦਾ ਹੈ, ਉਦੋਂ ਤੱਕ ਜੰਗ ਜਾਰੀ ਰਹੇਗੀ। ਸੰਜੇ ਵਰਮਾ, ਮੋਦੀ, ਜੈ ਸ਼ੰਕਰ ਕਾਤਲ ਹੈ ਸ਼ਹੀਦ ਨਿੱਜਰ ਦੇ, ਤੇ ਇਸ ਤੋਂ ਪਹਿਲਾਂ 1 ਲੱਖ ਤੋਂ ਵੱਧ ਸਿੰਘ ਸਿੰਘਣੀਆਂ ਨੇ ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ। ਹਰ ਇੱਕ ਸਿੰਘ, ਹਰ ਇੱਕ ਸਿੰਘ ਸ਼ਹੀਦ ਜਿਹੜਾ ਹੋਇਆ, ਉਹਨਾਂ ਦੇ ਖੂਨ ਦੇ ਕਤਰੇ ਕਤਰੇ ਦਾ ਬਦਲਾ ਲਿਆ ਜਾਏਗਾ, ਬਦਲਾ ਲਿਆ ਜਾਏਗਾ ਇਸ ਦਿੱਲੀ ਤਖਤ ਤੋਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ, ਠੀਕ ਠਾਕ ਹੋ ਸਾਰੇ? ਅੱਜ ਆਏ ਹਾਂ ਅਸੀਂ ਨਗਰ ਕੀਰਤਨ ਤੇ, ਤੇ ਤੁਹਾਨੂੰ ਦਿਖਾਉਣੇ ਆ ਬਾਕੀ ਦੀਆਂ ਸਾਰੀਆਂ ਵੀਡੀਓ। ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮਾਹੌਲ ਬਣਿਆ ਹੋਇਆ ਜੀ।
ਬਹੁਤ ਰੱਬ ਦੇ ਨਾਂ 'ਚ ਘੁੰਮ ਰਹੇ ਆ, ਬਾਕੀ ਅਸੀਂ ਦਿਖਾਉਣ। ਤੂੰ ਕਾਹਦਾ ਹੱਸੀ ਜਾਂਦਾ? ਹਾਂ, ਇੱਕ ਅੱਧਾ ਟੀਮ 'ਚ ਇਹੋ ਜਿਹਾ ਹੁੰਦਾ ਹੀ, ਕੈਮਰਾ ਕੱਢ ਕੇ ਲੱਗ ਜਾਂਦਾ ਉਹਦੇ। ਹਾਂਜੀ, ਤੇ ਬਾਕੀ ਦਿਖਾਉਣੇ ਆ ਤੁਹਾਨੂੰ।
ਬਸ ਸੜਕ ਤੇ ਹੀ ਰਹੀ।
ਬਹੁਤ ਇਕੱਠ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈਗਾ।
ਇੱਧਰ ਹੋ ਜੀ ਪਰਲੇ ਪਾਸੇ।
ਬਾਕੀ ਤੁਹਾਨੂੰ ਸਾਰਾ ਕੁਝ ਅੱਗੇ ਦਿਖਾਉਣੇ ਆ, ਬਣੇ ਰਹੋ ਸਾਡੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।
ਦੇਖੀ ਇੱਟਾਂ ਨਾ ਗਿਣਨ ਲੱਗ ਜੀ ਘਰੇ ਜਾ ਕੇ ਫੋਟੋ 'ਚ।
ਮਿੰਟਾਂ ਤੇ ਕੀ ਕਰਨੀ ਆ?
ਨਹੀਂ, ਇਹ ਫੌਜੀ ਹੈ, ਇਹ 90 90 ਦੇ ਕੋਲ ਲਿਆਇਆ।
ਹੋਰ ਭੈਣ ਚੋਦ, ਹੁਣ ਇੱਧਰ ਉੱਧਰ ਜਾਣਾ, ਰਾਹ 'ਚ ਰਸ਼ ਕਿੰਨਾ ਹੋਣਾ।
ਨਹੀਂ ਨਹੀਂ, ਉਧਰੋਂ ਲੰਘ ਜਾਣਾ ਡੈਲਟਾ ਪਾ ਕੇ।
ਫਿਰ ਆਪਾਂ ਬਾਈ ਬਾਹਰੋਂ ਬਾਹਰ ਲੈ ਜਾਣਾ ਬਾਈ, ਬਾਹਰੋਂ ਬਾਹਰ ਐਨਸੀ ਲੈਣ ਤੇ ਲੈ ਜਾਣਾ ਦੇਖੀ।
ਇਹ ਕਿ ਪਤਾ ਲੱਗ ਖਾ ਲੈਣਾ ਵੱਧ, ਇਹਨੂੰ ਵੀ ਪਤਾ ਨੀ ਲੱਗਣਾ। ਹਾਂਜੀ, ਹੁਣ ਖਾਣ ਲੱਗੇ ਸੀ ਗਰਮਾ ਗਰਮ ਜਲੇਬੀਆਂ। ਇਹ ਨਵੀਂ ਪੀੜ੍ਹੀ ਕੈਨੇਡਾ ਦੀ, ਯੰਗ ਪੀੜ੍ਹੀ ਕੈਨੇਡਾ ਵਿਚਾਰੇ ਪੁਰਾਣਾ ਕਲਚਰ ਫੋਲੋ ਕਰਨ ਦੀ ਕੋਸ਼ਿਸ਼ ਤਾਂ ਕਰਦੇ ਆ, ਪਰ ਕਿੱਥੋਂ ਉਹ ਚੀਜ਼ਾਂ। ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ। ਇਹ ਕੰਮ
ਇੱਕ ਫਰਕ ਹੈ ਰਹਿ ਗਿਆ ਸੀ, ਉਹ ਵੀ ਇਹਨੇ ਪੂਰਾ ਕਰ ਲਿਆ। ਬੇਅੰਤਾ ਬੁੱਚੜ ਹਰੀਆਂ ਐਨਕਾਂ ਲਾਉਂਦਾ ਸੀ, ਇਹਨੇ ਵੀ ਲਾ ਲਈਆਂ।
ਕਾਸਕੋ ਨੇ ਵੀ ਆਪਦੀ ਲਾਈ ਆ।
ਓਵਰ 9 ਬਿਲੀਅਨ ਬਿਲੀਅਨ ਡਾਲਰ ਦਾ ਅਸੀਂ ਕਰਜ਼ਾ ਕਰਕੇ ਕੀ ਖੱਟਦੇ ਹਾਂ, ਇਹਦੇ ਵਾਸਤੇ ਵੀ ਸਾਡੀ ਜਿਹੜੀ ਲੀਡਰਸ਼ਿਪ ਆ ਉਹਨੂੰ ਸੋਚਣਾ ਚਾਹੀਦਾ। ਕੁਝ ਬਹੁਤ ਸਾਰੀਆਂ ਗੱਲਾਂ ਐਸੀਆਂ ਜਿਹੜੀਆਂ ਕੌਮ ਦੇ ਅੱਜ ਦੇ ਸਾਡੇ ਦੇ ਦਰਕਾਰ ਹੈ, ਉਹ ਕਰਨੀਆਂ ਚਾਹੀਦੀਆਂ। ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਸ਼ਬਦਾਂ ਦੇ ਨਾਲ।
ਤੁਸੀਂ ਆਪਣੀ ਕਿਤਾਬ ਦਾ ਨਾਮ ਜ਼ਰੂਰ ਇੱਕ ਵਾਰੀ ਦੱਸੋ।
ਸਾਚ ਕਹੂੰ।
ਸਾਚ ਕਹੂੰ ਕਿਤਾਬ ਜਿਹੜੀ ਇਹਨਾਂ ਨੇ ਲਿਖੀ ਹੈ ਤੇ ਉਹ ਜ਼ਰੂਰ ਤੁਹਾਨੂੰ ਜਦੋਂ ਕਦੇ ਸਮਾਂ ਮਿਲਦਾ ਜ਼ਰੂਰ ਪੜ੍ਹੋ। ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਅਵਤਾਰ ਸਿੰਘ ਗਿੱਲ ਜੀ।
ਇੱਥੇ ਬੰਨ੍ਹਦੇ ਜੀ ਪੱਗਾਂ। ਆਹ ਟਰੈਕਟਰਾਂ ਦਾ ਮੇਲਾ ਲਾ ਰੱਖਿਆ ਇੱਥੇ ਤਾਂ। ਇਹ ਟਾਈਮ ਹੁੰਦਾ ਵਾ, ਦੇਖ ਲਾ, ਜਿੱਥੇ ਜੀ ਕਰਦਾ ਉੱਥੇ।
ਮਿਲਿਆ ਮੁੱਲੇ ਲੱਪੀ ਲਾ ਪਹਿਲਾਂ। ਹਾਂ, ਮਾਰ ਲਾ ਕੁੱਟ ਕੇ। ਜਵਾਕ ਗੁੰਮ ਗਿਆ ਸੀ ਕਿਸੇ ਦਾ, ਉਹਨੂੰ ਪੁਲਿਸ ਨੂੰ ਫੜਾਇਆ।
ਮੈਂ ਚੱਕਿਆ ਹੋਇਆ ਜਵਾਕ।
ਸੱਚੀ।
ਆਹ ਵੀਡੀਓ ਬਣੀ ਹੋਈ ਆ।
ਉਹ ਚੱਕਰ ਚ ਲੱਗ ਗਿਆ।
ਆਲੂ ਟਿੱਕੀ। ਹਾਂਜੀ, ਇਹ ਆਲੂ ਟਿੱਕੀ ਲੱਗਿਆ ਹੋਇਆ। ਕਿੱਥੇ ਆ?
ਆਹ ਦੇਖ ਲਓ ਜੀ, ਇਦਾਂ ਬੋਰਡ ਲੈ ਕੇ ਲੱਗੇ ਹੋਏ ਨੇ, ਚਾਟ ਪਾਪੜੀ ਦੀਆਂ ਲੈਣ ਆਏ ਆ। ਆ ਇੱਧਰ ਲੱਗੇ ਹੋਏ ਆਲੂ ਟਿੱਕੀ ਆ। ਲੱਗਦਾ ਕਨੇਡਾ ਇਹ।
ਬਾਕੀ ਪਤਾ ਨਹੀਂ ਬਈ, ਮੈਂ ਗੈਸ ਮਾਰਿਆ।
ਚਾਟ ਪਾਪੜੀ ਤਾਂ ਉਹ ਆ।
ਤੇ ਮੈਂ ਕਿਸੇ ਦੇ ਕੰਮ ਆਉਂਦਾ, ਸਾਦਾਪਨ ਮੇਰੀ ਗੱਲਬਾਤ ਵਿੱਚ ਰੱਖੀਂ, ਮੈਨੂੰ ਮੇਰੇ ਮਾਲਕਾ ਔਕਾਤ ਵਿੱਚ ਰੱਖੀਂ, ਮੈਨੂੰ ਮੇਰੇ ਮਾਲਕਾ ਔਕਾਤ ਵਿੱਚ ਰੱਖੀਂ।
ਇਹ ਇੱਥੇ ਵੀ ਹੈਗੇ ਆ, ਕਨੇਡਾ 'ਚ ਵੀ। ਹਾਂਜੀ, ਇਹ ਦੇਖੋ ਇਕੱਠ। ਇਹ ਤਾਂ ਇਦਾਂ ਲੱਗਦਾ ਜਿਵੇਂ ਫਤਿਹਗੜ੍ਹ ਸਾਹਿਬ ਆ, ਉਹਦੇ ਜਿੰਨਾ ਇੰਨਾ ਇਕੱਠ ਹੈ।
ਉਹ ਜਾ ਕੇ ਆਪਾਂ ਵੀ ਜਾ ਆਈਏ ਫਿਰ।
ਨਹੀਂ ਮੰਨਦਾ ਓਏ, ਅੱਗੇ ਮਿਲ ਜਾਣਗੇ, ਆ ਜਾ ਯਾਰ।
ਹਾਂਜੀ, ਹੁਣ ਖਾ ਲਏ ਪਕੌੜੇ, ਚਾਹ ਵੀ, ਨਾਲ ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ। ਬਾਕੀ ਦਿਖਾਉਣਾ ਅੱਗੇ। ਲੱਸੀ, ਲੱਸੀ ਵੀ ਰਹਿ ਗਈ। ਹਾਂਜੀ, ਆਹ ਦੇਖ ਲਓ, ਪੂਰਾ ਮਾਹੌਲ ਬਣਾਇਆ ਹੋਇਆ। ਉਹ ਇੱਕ ਤਾਂ ਉਹ ਬੈਠਾ ਪਰਾਂ ਜਾ ਕੇ।
ਸਾਗ ਵੀਰੇ, ਸਾਗ।
ਸਵਾਦ ਲੱਗਦਾ ਸਰ੍ਹੋਂ ਦਾ ਸਾਗ ਤੇ ਮੱਕੀ ਦੀਆਂ। ਹਾਂਜੀ, ਅਸੀਂ ਪਹਿਲੇ ਲੰਗਰ ਤੇ ਪਹੁੰਚ ਗਏ। ਹੁਣ ਲੱਗੇ ਪੀਣ ਇੱਥੋਂ ਚਾਹ ਤੇ ਬਾਕੀ ਅੱਗੇ ਫਿਰ।